ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਏ ਹਾਂ, ਬਹੁਤ ਸੋਹਣਾ ਟੌਪਿਕ ਆ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਆਪ ਜੀ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਹੋਰਾਂ ਤੱਕ ਵੀ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ, ਜਿਵੇਂ ਕਿ ਥੰਬਨੇਲ ਤੇ ਲਿਖਿਆ ਹੋਇਆ, ਸਾਹਮਣੇ ਵਾਲੇ ਬੰਦੇ ਦੇ ਦਿਮਾਗ ਨੂੰ ਕਿੱਦਾਂ ਪੜ੍ਹਿਆ ਜਾ ਸਕਦਾ। ਮੀਨਸ ਕਿ ਜੇ ਤੁਸੀਂ ਕਿਸੇ ਬੰਦੇ ਨੂੰ ਫਸਟ ਟਾਈਮ ਮਿਲ ਰਹੇ ਹੋ, ਪਹਿਲੀ ਵਾਰ ਮਿਲ ਰਹੇ ਹੋ, ਤੇ ਆਪਾਂ ਨੂੰ ਜਾਣਨਾ ਹੋਵੇ ਵੀ ਉਹ ਬੰਦਾ ਕਿਸ ਤਰ੍ਹਾਂ ਦੀ ਨੇਚਰ ਦਾ ਹਨਾ, ਸਾਡੇ ਪ੍ਰਤੀ ਉਹਦਾ ਉਹਦੇ ਕੀ ਹਾਵ ਭਾਵ ਨੇ, ਉਹਦੇ ਮਾਈਂਡ ਵਿੱਚ ਕੀ ਚੱਲ ਰਿਹਾ, ਉਹ ਚੀਜ਼ਾਂ ਪਤਾ ਲੱਗ ਜਾਂਦੀਆਂ। ਇਹ ਚਾਰ ਗੱਲਾਂ ਮੈਂ ਤੁਹਾਨੂੰ ਦੱਸ ਤੁਹਾਨੂੰ ਦੱਸੂੰਗਾ ਇੱਕ ਇੱਕ ਕਰਕੇ, ਇਹਨਾਂ ਤੋਂ ਪਤਾ ਲਗਾਇਆ ਸਕਦਾ ਸਾਹਮਣੇ ਵਾਲੇ ਬੰਦੇ ਦੇ ਦਿਮਾਗ ਦੀ ਜੋ ਹਲਚਲ ਹੈਗੀ ਹੈ, ਠੀਕ ਹੈ ਜੀ। ਸਭ ਤੋਂ ਪਹਿਲੇ ਨੰਬਰ ਤੇ ਜਦੋਂ ਤੁਸੀਂ ਕਿਸੇ ਅਜਨਬੀ ਬੰਦੇ ਨੂੰ ਮਿਲਦੇ ਹੋ ਪਹਿਲੀ ਵਾਰ, ਜੇ ਉਹ ਤੁਹਾਨੂੰ ਪੁੱਛਦਾ ਵੀ ਤੁਸੀਂ ਕੀ ਕੰਮ ਕਾਰ ਕਰਦੇ ਹੋ ਹਨਾ, ਤੁਸੀਂ ਕਿੰਨਾ ਕੁ ਕਮਾ ਲੈਂਦੇ ਹੋ ਮਹੀਨੇ ਦਾ ਜਾਂ ਸਾਲ ਦਾ ਹਨਾ, it means ਉਹ ਤੁਹਾਨੂੰ ਆਪਣੇ ਆਪ ਨਾਲ ਕੰਪੇਅਰ ਕਰਕੇ ਦੇਖ ਰਿਹਾ ਵੀ ਇਹ ਮੇਰੇ ਲੈਵਲ 'ਚ ਕਿੱਥੇ ਤੱਕ ਖੜਾ ਤੇ ਇਹਨੂੰ ਕਿੰਨੀ ਕੁ ਰਿਸਪੈਕਟ ਦੇਣੀ ਆ। ਇਹ ਪੁਆਇੰਟ ਹੈਗਾ ਜੀ ਇੱਕ ਨੰਬਰ ਤੇ, ਪਹਿਲੇ ਨੰਬਰ ਤੇ, ਜਿੱਥੋਂ ਪਤਾ ਲੱਗਦਾ ਬੰਦੇ ਦੀ ਸੋਚ ਦਾ ਵੀ ਉਹ ਬੰਦਾ ਕੀ ਸੋਚ ਰਿਹਾ ਉਹਦੀ ਗੱਲਾਂ ਤੋਂ, ਠੀਕ ਹੈ ਜੀ। ਦੂਜੇ ਨੰਬਰ ਤੇ ਆਪਾਂ ਗੱਲ ਕਰਾਂਗੇ, ਜਦੋਂ ਤੁਸੀਂ ਕਿਸੇ ਬੰਦੇ ਨਾਲ ਪਹਿਲੀ ਵਾਰ ਗੱਲ ਕਰਦੇ ਹੋ, ਜੇ ਉਹ ਸਾਹਮਣੇ ਵਾਲਾ ਬੰਦਾ ਇਮੋਸ਼ਨਲ ਹੋ ਜਾਂਦਾ, ਮਾੜੀ ਮਾੜੀ ਗੱਲ ਨੂੰ ਲੈ ਕੇ ਇਮੋਸ਼ਨਲ ਹੋ ਜਾਂਦਾ ਹਨਾ, it means ਉਹ ਬੰਦਾ ਸਾਫ਼ ਦਿਲ ਦਾ ਆ, ਠੀਕ ਹੈ ਜੀ, ਉਹਦੇ ਦਿਲ 'ਚ ਕੋਈ ਖੋਟ ਨਹੀਂ ਹੈਗੀ ਹਨਾ। ਤੀਜੇ ਨੰਬਰ ਤੇ ਆਪਾਂ ਗੱਲ ਕਰਾਂਗੇ, ਜਦੋਂ ਤੁਸੀਂ ਕਿਸੇ ਅਣਜਾਣ ਬੰਦੇ ਨਾਲ ਫਸਟ ਮੀਟ ਕਰਦੇ ਹੋ, ਪਹਿਲੀ ਮੁਲਾਕਾਤ ਕਰਦੇ ਹੋ, ਤੇ ਜੇ ਉਹ ਤੁਸੀਂ ਉਹਨਾਂ ਨਾਲ ਗੱਲਬਾਤ ਕਰਦੇ ਹੋ ਕਿਸੇ ਵੀ ਤਰ੍ਹਾਂ ਨਾਲ, ਤੇ ਜੇ ਉਹ ਆਪਣਾ ਮੋਬਾਈਲ ਤੇ ਲੱਗਿਆ ਹੋਇਆ, ਤੁਹਾਡੀਆਂ ਗੱਲਾਂ ਵੱਲ ਧਿਆਨ ਨਹੀਂ ਦੇ ਰਿਹਾ, it means ਉਹ ਤੁਹਾਨੂੰ ਲਾਈਕ ਨਹੀਂ ਕਰ ਰਿਹਾ, ਤੁਹਾਡੀਆਂ ਗੱਲਾਂ ਨੂੰ ਲਾਈਕ ਨਹੀਂ ਕਰ ਰਿਹਾ, ਤੁਹਾਨੂੰ ਇਗਨੋਰ ਕਰ ਰਿਹਾ ਵਾ, ਠੀਕ ਹੈ ਜੀ। ਇਹ ਤੀਸਰਾ ਪੁਆਇੰਟ ਆ। ਤੇ ਚੌਥੇ ਨੰਬਰ ਤੇ ਜਦੋਂ ਤੁਸੀਂ ਕਿਸੇ ਬੰਦੇ ਨਾਲ ਗੱਲ ਕਰਦੇ ਹੋ ਹਨਾ, ਤੇ ਸਾਹਮਣੇ ਵਾਲਾ ਬੰਦਾ ਬਹੁਤ ਘੱਟ ਰਿਪਲਾਈ ਕਰ ਰਿਹਾ ਵਾ, ਤੇ ਜਦੋਂ ਰਿਪਲਾਈ ਕਰਦਾ ਤਾਂ ਬੜੇ ਇੰਪ੍ਰੈਸਿਵ ਤਰੀਕੇ ਨਾਲ ਰਿਪਲਾਈ ਕਰਦਾ, it means ਉਹ ਬੰਦਾ ਬਰੋਡ ਮਾਈਂਡਡ ਆ ਤੇ ਕਾਫੀ ਇੰਟੈਲੀਜੈਂਟ ਹੈਗਾ ਉਹ ਪਰਸਨ, ਠੀਕ ਹੈ ਜੀ। ਇਹ ਚਾਰ ਚੀਜ਼ਾਂ ਨੇ ਜਿਨ੍ਹਾਂ ਦੇ ਨਾਲ- ਜਿਨ੍ਹਾਂ ਦੇ ਨਾਲ ਆਪਾਂ ਪਤਾ ਲਗਾ ਸਕਦੇ ਹਾਂ ਕਿ ਸਾਹਮਣੇ ਵਾਲਾ ਬੰਦੇ ਦੀ ਨੇਚਰ ਕਿੱਦਾਂ ਦੀ ਹੈ ਸਾਡੇ ਪ੍ਰਤੀ ਹਨਾ, ਵੀ ਉਹਦਾ ਅੱਜ ਕੀ ਨਜ਼ਰੀਆ ਵਾ। ਸੋ ਇਸ ਤੇ ਇੱਥੇ ਆਪਾਂ ਵੀਡੀਓ ਐਂਡ ਕਰਾਂਗੇ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much. Sat Sri Akal.